ਇੰਨੀ ਖਿੱਚ ਤੇ ਇੰਨੀ ਸੂਬਾ ਕਮੇਟੀ ਤੇ ਜਾਣੀ ਫਿਕਰ ਹੈ ਪੂਰਾ। ਉਧਰ ਸੰਯੁਕਤ ਮੋਰਚੇ ਦੀ ਪਹਿਲਾਂ ਮੀਟਿੰਗ ਹੋਈ ਹੈ, ਫਿਰ ਉਹ ਦੋ ਫਾਰਮਾਂ ਨਾਲ ਹੋਈ ਹੈ। ਕੱਲ੍ਹ ਸਾਡੀ ਮੀਟਿੰਗ ਹੋ ਕੇ ਫੇਰ ਅੱਜ ਸੰਯੁਕਤ ਮੋਰਚੇ ਦੀ ਮੀਟਿੰਗ ਹੈ। ਜਾਣੀ 5 ਤਰੀਕ ਵਾਲੇ ਦੀ ਤਿਆਰੀ ਬਾਰੇ ਵੀ ਤੇ ਉਧਰ ਸਾਥੀਆਂ ਨਾਲ ਜਿਹੜੀ ਏਜੰਡੇ ਨੂੰ ਲੈ ਕੇ ਆਪਾਂ ਏਕਤਾ ਬਣਾਉਣ ਦੀ ਗੱਲ ਚੱਲ ਰਹੀ ਹੈ, ਉਹਦੇ ਤੇ ਤਿੰਨ ਮੀਟਿੰਗਾਂ ਹੋ ਚੁੱਕੀਆਂ, ਇੱਕ ਅੱਧੀ ਮੀਟਿੰਗ ਹੋਰ ਹੋਣੀ ਹੈ। ਉਹ ਤਕਰੀਬਨ ਤੁਸੀਂ ਸਾਰੀਆਂ ਗੱਲਾਂ ਰੋਜ਼ ਦੇਖਦੇ ਹੋ ਮੀਟਿੰਗਾਂ ਦੇ ਵਿੱਚ। ਆਪਣੀ ਜਥੇਬੰਦੀ ਦੀ ਖਾਸ ਕਰਕੇ ਸੰਯੁਕਤ ਮੋਰਚੇ ਨੂੰ ਵੀ ਇੱਕ ਰੱਖਣਾ ਤੇ ਉਹ ਦੋਨੇ ਫਾਰਮਾਂ ਨੂੰ ਵੀ ਜੋੜਨ ਦੀ ਕੋਸ਼ਿਸ਼ ਹੈ ਆਪਣੀ। ਕੱਲੇ ਕੱਲੇ ਤੋਂ ਲੜਾਈ ਕਿਸੇ ਤੋਂ ਨਹੀਂ ਜਿੱਤੀ ਜਾਣੀ। ਕੋਈ ਜਥੇਬੰਦੀ ਕੁਛ ਕਹੀ ਜਾਵੇ, ਸਰਕਾਰ ਦੀ ਇੰਟੈਲੀਜੈਂਸੀ, ਸਰਕਾਰ ਦਾ ਮੀਡੀਆ ਜਾਂ ਵੱਖਰਾ ਮੀਡੀਆ ਤੁਹਾਨੂੰ ਤਕੜੇ ਕਹੀ ਜਾਂਦਾ, ਤੁਹਾਡੀ ਜਥੇਬੰਦੀ ਨੂੰ ਬਹੁਤ ਵੱਡੀ ਕਹੀ ਜਾਂਦਾ। ਕੋਈ ਕਹਿੰਦਾ ਬਰਾਬਰ ਪੰਜਾਬ ਦੀ ਸਰਕਾਰ ਦੇ ਪੈਰਲਲ ਸਰਕਾਰ ਚੱਲਦੀ ਹੈ, ਇਹ ਇਹਨਾਂ ਦੀ ਪੁੱਗਦੀ ਹੈ। ਆਪਾਂ ਆਪਦੇ ਆਪ ਨੂੰ ਨਹੀਂ ਤਕੜੇ ਮੰਨਦੇ ਅਜੇ, ਓਡੀ ਤਾਕਤ ਜੋਗਰੇ ਨਹੀਂ ਹੋਏ। ਇੰਨਾ ਕੁ ਵੀ ਆਪਦੀ ਗੱਲ ਕਹਿਣ ਜੋਗਰੇ ਹੋਏ ਆ, ਵਾਜਬ ਗੱਲ। ਜੇ ਹੁਣ ਇਹਨੂੰ ਅਸੀਂ ਥੱਲੇ ਵਾਲੀਆਂ ਜਥੇਬੰਦੀਆਂ ਨੂੰ, ਜਿਹੜੀ ਛੋਟੀ ਤੋਂ ਛੋਟੀ ਜਥੇਬੰਦੀ ਹੈ, ਉਹਨੂੰ ਵੀ ਜੋੜਨ ਦਾ ਯਤਨ ਕਰਦੇ ਹਾਂ ਵੀ ਕੁੱਲ ਵਰਗ ਨੂੰ ਇਕੱਠੇ ਹੋ ਕੇ ਲੈ ਕੇ ਤਾਕਤ ਵੱਡੀ ਬਣਾ ਕੇ ਫੇਰ ਕਿਤੇ ਸਰਕਾਰ ਨੂੰ ਢਾਹਿਆ ਜਾ ਸਕਦਾ ਹੈ। ਠੀਕ ਹੈ, ਆਪੋ ਆਪਦੇ ਸੁਝਾਅ ਨੇ, ਕੁੱਲ ਜਥੇਬੰਦੀ ਦਾ ਵੱਖਰਾ ਵੱਖਰਾ ਸੁਝਾਅ ਹੈ ਵੀ ਅਸੀਂ ਫਲਾਣੇ ਆ ਜੀ, ਅਸੀਂ ਢਿਮਕੇ ਆ। ਇੱਕ ਗੱਲ ਦਾ ਰੌਲਾ ਆਪਣਾ ਜ਼ਰੂਰ ਹੈ, ਸਾਰੀਆਂ ਜਥੇਬੰਦੀਆਂ ਸਾਫ਼ ਕਰਦੇ ਹਾਂ ਵੀ ਸਾਡਾ ਕਾਇਦਾ ਕਾਨੂੰਨ, ਸਾਡਾ ਸੰਵਿਧਾਨ ਕਰੜਾ ਹੈ ਕੁਛ। ਅਸੀਂ ਦਿੱਲੀ ਦੇ ਵਿੱਚ ਸਟੇਜ ਅੱਡ ਕਾਹਤੋਂ ਲਾਈ? ਬਹੁਤੇ ਸਾਨੂੰ ਕਹਿੰਦੇ ਨੇ ਇਹ ਤਾਂ ਕਿਸੇ ਨਾਲ ਰਲਦੀ ਹੀ ਨਹੀਂ। ਹੁਣ ਰਲਣ ਦਾ ਵੀ ਦਿੱਕਤਾਂ ਨੇ। ਆਪਾਂ ਕਿਸੇ ਸਿਆਸਤਦਾਨ ਨੂੰ ਨਹੀਂ ਚੜ੍ਹਨ ਦਿੱਤਾ ਸਟੇਜ ਤੇ, ਧਰਮ ਤੋਂ ਵੀ ਵੱਖਰਾ ਰਹਿਣਾ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ।
ਇੱਕ ਧਰਮ ਦੇ ਨਾਅਰੇ ਤੋਂ ਵੀ ਆਪਾਂ ਸੰਕੋਚ ਕਰਦੇ ਹਾਂ ਕਿਸਾਨੀ ਮੁੱਦੇ 'ਚ। ਹੁਣ ਤਾਂ ਰੱਜ ਰੱਜ ਲਾਉਂਦੇ ਆ, ਗੁਰੂ ਘਰ ਬੈਠੇ ਆ, ਸੌ ਨਿਹਾਲ ਦੇ ਨਾਅਰੇ ਕਹਿੰਦੇ ਆ ਵੀ ਜੱਚ ਕੇ ਲਾਓ ਜਿੱਥੇ ਬਣਦਾ। ਭੋਗਾਂ ਤੇ ਬੋਲਦੇ ਆ। ਅੰਮ੍ਰਿਤਧਾਰੀ ਆਪਣੇ ਪਰਿਵਾਰ ਬਹੁਤ ਨੇ, ਸਾਰੇ ਪਰਿਵਾਰ ਅੰਮ੍ਰਿਤਧਾਰੀ ਨੇ। ਜਾਣੀ ਜਦੋਂ ਸਟੇਜ ਸਾਰੇ ਧਰਮਾਂ ਦੀ ਚੱਲਦੀ ਹੁੰਦੀ ਹੈ, ਉਦੋਂ ਕਿਸਾਨੀ ਦੇ ਨਾਅਰੇ ਲੱਗਦੇ ਨੇ। ਬੜੇ ਆਪਣੇ ਤੇ ਅਟੈਕ ਕਰਦੇ ਨੇ ਵੀ ਇਹ ਤਾਂ ਜੀ ਕਾਮਰੇਡ ਨੇ, ਨਕਸਲੇਟੀ ਨੇ, ਫਲਾਣੇ ਨੇ। ਹੁਣ ਤੁਸੀਂ ਦੱਸੋ, ਤੁਹਾਡੇ 'ਚ ਕੌਣ ਹੈ? ਕਿਸਾਨ ਹੋ। ਕਿਸਾਨਾਂ ਦੀਆਂ ਗੱਲਾਂ ਤੇ ਮੰਗਾਂ ਕਰਦੇ ਆ, ਮੰਗਦੇ ਆ, ਉਦੋਂ ਰੋਕਦੇ ਆ ਵੀ ਇੱਕ ਧਰਮ ਦਾ ਨਾਅਰਾ ਨਾ ਲਾਓ। ਫਿਰ ਕਿੰਨੇ ਲੋਕ ਬੈਠੇ ਨੇ ਧਰਮਾਂ ਦੇ ਵਿੱਚ, ਉਹ ਸਾਰੇ ਕਹਿਣਗੇ ਵੀ ਸਾਡੇ ਵਾਲੇ ਧਰਮ ਦਾ ਨਾਅਰਾ ਕਾਹਤੋਂ ਨਹੀਂ ਲਾਉਂਦੇ ਸੀ ਫਿਰ? ਉੱਥੇ ਜਾਣੀ ਕਿਸਾਨੀ ਲਹਿਰ ਤੇ ਅਟੈਕ ਵਾਲੀ ਗੱਲ ਆਉਂਦੀ ਹੈ। ਉਹ ਸਰਕਾਰ ਭਾਲਦੀ ਹੈ ਇਹੋ ਜਿਹਾ ਕੁਛ। ਸਰਕਾਰ ਸਾਨੂੰ ਧਰਮਾਂ 'ਚ ਵੰਡਣਾ ਚਾਹੁੰਦੀ ਹੁੰਦੀ ਹੈ। ਉਹ ਜਿਵੇਂ ਉਦੋਂ ਤੁਸੀਂ ਦੇਖਿਆ, ਕਿੰਨੀਆਂ ਕੁ ਜਥੇਬੰਦੀਆਂ ਨੂੰ ਨੌਜਵਾਨ ਧੱਕ ਕੇ ਲੈ ਗਏ, ਕਿੰਨੀਆਂ ਨੂੰ ਲਾਲ ਕਿਲੇ 'ਚ ਵਾੜਤਾ। ਮਗਰੋਂ ਕਿੰਨੀ ਚਰਚਾ ਚੱਲੀ ਵੀ ਅੰਦੋਲਨ ਫੇਲ ਕਰਤਾ। ਸਰਕਾਰ ਨੇ ਅਟੈਕ ਦੀ ਤਿਆਰੀ ਕੀਤੀ, ਬਹਾਨਾ ਭਾਲਦੀ ਤੀ ਵੀ ਹੁਣ ਮੌਕਾ ਹੈ, ਪਰ ਨਹੀਂ ਮੌਕਾ ਦਿੱਤਾ ਤੁਹਾਡੀ ਲੀਡਰਸ਼ਿਪ ਨੇ। ਜਦੋਂ ਕਾਫਲੇ ਦੇ ਵਿੱਚ ਪ੍ਰਚਾਰ ਕਰਿਆ ਵੀ ਤੜਕੇ ਸਟੇਜ ਪੂਰੀ ਜੱਚ ਕੇ ਚਲਾਵਾਂਗੇ, ਹਾਲਾਤ ਖਰਾਬ ਹੋ ਗਿਆ। ਜਾਣੀ ਮੋਗੇ ਜ਼ਿਲ੍ਹੇ ਦੇ ਵਿੱਚੋਂ, ਕਈ ਜ਼ਿਲ੍ਹਿਆਂ ਦੇ ਵਿੱਚੋਂ ਆਏ ਆਇਆ ਟਰਾਲੀਆਂ ਦੇ ਵਿੱਚ ਵੀ ਖਬਰਦਾਰ ਹੋ ਜੋ, ਸਟੇਜ ਚਲਾ ਕੇ ਦਿਖਾਇਓ ਅੱਜ। ਜਦੋਂ ਆਈ ਰਿਪੋਰਟ ਇਹ, ਮੈਂ ਤੇ ਪ੍ਰਧਾਨ ਜੀ ਸ਼ੰਭੂ ਬਾਰਡਰ ਤੇ ਜਾਣਾ ਸੀ ਅਸੀਂ ਉਹਨਾਂ ਦੀ ਸਾਂਝੀ ਮੀਟਿੰਗ 'ਚ। ਅਸੀਂ ਮੀਟਿੰਗ ਕਰਾ ਕੇ ਦਫ਼ਤਰ ਦੇ ਵਿੱਚੋਂ ਮੇਰੇ ਪਿੰਡ ਦੇ 20 ਮੁੰਡੇ ਆਉਂਦੇ ਨੇ ਮੂਹਰੇ ਬੁਰਛਿਆਂ ਵਰਗੇ, ਉਹਨਾਂ ਨੇ ਵਾਪਸ ਆਉਣਾ ਸੀ। ਮੈਂ ਕਿਹਾ ਵੀ ਅੱਜ ਤੁਸੀਂ ਵਾਪਸ ਨਹੀਂ ਜਾਣਾ ਯਾਰ, ਅੱਜ ਵਲੰਟੀਅਰਾਂ ਦੀ ਡਿਊਟੀ ਨਿਭਾਉਣੀ ਹੈ ਸਟੇਜ ਤੇ। ਜਿਹੀ ਜੀ ਸਾਡੇ ਕੋਲੇ ਹਕੀਕਤ ਆਈ ਹੈ। ਜਾਣੀ 150 ਮੁੰਡਾ ਤੁਹਾਡੀ ਸਟੇਜ ਤੇ ਲਾਇਆ ਆਪਾਂ ਨੇ। ਇਕੱਠ ਦੇ ਵਿੱਚੋਂ ਦੋ ਤਿੰਨ ਕੁ ਲੱਗੇ ਰੌਲਾ ਪਾਉਣ, ਨੱਪ ਲਏ ਉੱਥੀ। ਮੁੜ ਕੇ ਨਹੀਂ ਕੋਈ ਧੁਰ ਤੱਕ ਤੁਹਾਡੀ ਸਟੇਜ ਤੇ ਕੋਈ ਰੌਲਾ ਪਾਉਣ ਦਾ ਯਤਨ ਕੀਤਾ ਕਿਸੇ ਨੇ। ਤੇ ਉਧਰ 25 ਦੇ ਬੱਤੀਆਂ ਵਾਲੇ 'ਚ 25 ਤਰੀਕ ਨੂੰ ਕਿੱਡਾ ਰੌਲਾ ਪੈ ਗਿਆ ਸੀ। ਤੇ ਇੱਕ ਸਟੇਜ ਵੱਖਰੀ ਸੀ ਜਿਹੜੀ ਅੰਮ੍ਰਿਤਸਰ ਦੇ ਏਰੀਏ ਦੀ ਜਥੇਬੰਦੀ ਦੀ ਸਰਵਣ ਪੰਧੇਰ ਹੋਣਾਂ ਦੀ ਸੀ। ਉੱਥੇ ਅਸੀਂ ਗਏ ਆ, ਜਦੋਂ ਸਰਕਾਰ ਅਟੈਕ ਤੇ ਆਈ, ਆਰਐਸਐਸ ਦੇ ਬੰਦਿਆਂ ਨੇ ਅਟੈਕ ਕੀਤਾ, 700 ਬੰਦਾ ਮੇਰੀ ਅਗਵਾਈ 'ਚ ਗਿਆ ਸੀ। ਉੱਥੇ ਉਹਨਾਂ ਦੀ ਹਕੀਕਤ ਦੇਖੀ ਸਟੇਜ ਦੀ ਅਸੀਂ, ਜਿਹੜਾ ਜੀ ਕਰੇ ਮਰਜ਼ੀ ਚੜ੍ਹ ਜਿਆ ਕਰੇ। ਜਾਣੀ ਇਸ ਗੱਲ ਦਾ ਰੌਲਾ ਹੈ ਆਪਣਾ। ਹੁਣ ਲਾਵਾਂਗੇ ਸਾਂਝੀ, ਕੁਛ ਲੋੜ ਹੈ ਚੰਡੀਗੜ੍ਹ ਇਕੱਠੇ ਕਰਨ ਦੀ। ਆਹ ਗੱਲਾਂ ਰੱਖਦੇ ਆਪਾਂ ਵੀ ਭਾਈ, ਜੇ ਤੁਸੀਂ ਇਸ ਲੋਟ ਤਰੀਕੇ ਨਾਲ ਆਪਾਂ ਐ ਠੀਕ ਆ, ਫਿਰ ਵਿਘਨ ਨਹੀਂ ਪੈਂਦਾ ਕਿਸੇ ਸਟੇਜ ਤੇ, ਫਿਰ ਕਿਸੇ ਧਰਮ ਦੀ ਗੱਲ ਨਹੀਂ ਆਉਂਦੀ, ਫਿਰ ਕੋਈ ਸਿਆਸੀ ਬੰਦਾ ਲਵੇ ਨਹੀਂ ਲੱਗਦਾ। ਸਾਡੀ ਦੁਸ਼ਮਣੀ ਤਾਂ ਕਿਸੇ ਨਾਲ ਹੈ ਹੀ ਨਹੀਂ ਨਿੱਜੀ, ਪਰ ਨੀਤੀ ਪਾਲਿਸੀ ਦਾ ਰੌਲਾ ਹੈ, ਸੰਵਿਧਾਨ ਤੇ ਚੱਲਣ ਦਾ ਰੌਲਾ ਹੈ। ਇਹ ਤੇ ਆਪਣੇ ਬੁਲਾਰੇ ਕਰਨਗੇ ਗਾਹਾਂ ਗੱਲ। ਅੱਜ ਦੀ ਜਿਹੜੀ ਆਪਣੀ ਮੰਗ ਹੈ, ਜਿੱਡੀ ਬੜੀ ਤਿਆਰੀ 'ਚ ਲੱਗੇ ਹੋਏ ਆ, ਜਿੱਦੇ ਦਾ ਤੁਸੀਂ ਪ੍ਰੈਸ 'ਚ ਬਿਆਨ ਦਿੱਤਾ ਸੰਯੁਕਤ ਮੋਰਚੇ ਵੱਲੋਂ, ਜਿਹੜਾ ਕੇਂਦਰ ਦੀ ਸਰਕਾਰ ਨੇ ਤਿੰਨ ਕਾਨੂੰਨ ਤੁਸੀਂ ਰੱਦ ਕਰਾਇਆ ਏ, ਉਹ ਜਿੱਤ ਕੀਤੀ ਹੈ ਜਿੱਤ ਤੁਸੀਂ, ਪਰ ਇੱਧਰ ਦੀ ਚੋਰ ਮੋਰੀ ਨਾਲ ਉਹੀ ਕਾਨੂੰਨ ਜਿਹੜੀ ਡਰਾਫਟ ਬਣਾ ਕੇ ਭੇਜਤੇ, ਭਾਰਤ ਦੀਆਂ ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਚੇਤਾਵਨੀ ਦੇਤੀ ਵੀ ਆਹ ਇੰਨੀ ਤਰੀਕ ਤੋਂ ਲਾ ਕੇ ਇੰਨੀ ਤਰੀਕ ਤੱਕ ਸਾਨੂੰ ਜਵਾਬ ਦਿਓ, ਇਹਨੂੰ ਲਾਗੂ ਕਰਦੇ ਹੋ? ਐਡੀ ਖਤਰਨਾਕ ਖੇਡ ਆ ਗਈ। ਜਿਹੜੀਆਂ ਮੰਡੀਆਂ ਦੀ ਗੱਲ ਕਰਦੇ ਤੇ, ਜਿਹੜੀਆਂ ਮੰਡੀਆਂ ਦੇ ਵਿੱਚ ਪਲੇਅਰ ਪ੍ਰਾਈਵੇਟ ਤਾਰਨਾ ਚਾਹੁੰਦੇ ਤੇ ਉਹ ਮੰਡੀਆਂ ਦੇ ਬਜਾਏ ਉਹਨਾਂ ਨੇ ਖੇਤਾਂ 'ਚ ਤਾਰਨ ਦਾ ਵਿਉਂਤ ਬਣਾ ਲਈ ਵੀ ਤੁਸੀਂ 10-20 ਘਰ ਇਕੱਠੇ ਹੋ, ਝੋਨਾ ਕਣਕ ਖੇਤ 'ਚ ਲਾਹੋ, ਅਸੀਂ ਇੰਨਾ ਚਿਰ ਹੀ ਲਾਵਾਂਗੇ ਲਿਜਾਣ ਨੂੰ, ਨਾਲੇ 200 ਰੁਪਈਆ ਕੁਇੰਟਲ ਦਾ ਵੱਧ ਦੇਵਾਂਗੇ, ਐਦੂੰ ਹੀ ਵੱਧ ਦੇ ਦਾਂਗੇ, ਨਾਲੇ ਬਾਪੂ ਨੂੰ ਪਿੜ 'ਚ ਮੰਜੀ ਡਾਹੁਣ ਦੀ ਲੋੜ ਨਹੀਂ, ਨਾਲ ਦੀ ਨਾਲ ਝਾਰ, ਨਾਲ ਦੀ ਨਾਲ ਟਰਾਲਿਆਂ 'ਚ। ਆਹ ਕੁਛ ਸਾਲ ਉਹ ਲਾਲਚ ਦੇਣਗੇ। ਇਹ ਪੰਜਾਬ ਸਰਕਾਰ ਜ਼ਿੰਮੇਵਾਰੀ ਲਵੇ ਇਹਦੀ, ਜਾਣੀ ਪ੍ਰਾਈਵੇਟ ਤਰਾਰ ਨੂੰ, ਉਹਨੂੰ ਖਰੀਦ ਕਰਾਉਣ ਦੀ। ਕੇਂਦਰ ਨੇ ਕੋਈ ਖਰੀਦਣਾ ਨਹੀਂ ਹੈਗਾ। ਜਾਣੀ ਤੁਹਾਡੀ ਇੱਧਰੋਂ ਜਦੋਂ ਇਸ ਗੱਲ ਤੇ ਉਹ ਸਾਥੀਆਂ ਨਾਲ ਵੀ ਇਹੀ ਰੌਲਾ ਆਪਣਾ ਵੀ ਇਹ ਡਰਾਫਟ ਨੂੰ ਤੁਸੀਂ 12ਵੀਂ ਮੰਗ ਦੇ ਵਿੱਚ, ਮੰਗਾਂ ਤਾਂ ਜ਼ਿਆਦਾ ਨੇ, 12ਵੀਂ ਮੰਗ ਦਾ ਪਹਿਲਾ ਜਾਣੀ ਏਜੰਡਾ ਬਣਾਓ। ਇਹ ਸਭ ਤੋਂ ਖਤਰਨਾਕ ਆ ਗਿਆ। ਇਹਦੇ ਵਿੱਚ ਹੀ ਐਮਐਸਪੀ ਆ ਗਈ, ਵਿੱਚ ਹੀ ਜ਼ਮੀਨਾਂ ਦੀ ਲੜਾਈ ਆ ਗਈ, ਵਿੱਚ ਹੀ ਜ਼ਮੀਨਾਂ ਵਾਲਾ ਹਮਲਾ ਆ ਗਿਆ ਤੇ ਵਿੱਚ ਹੀ ਖਰੀਦ ਨੂੰ ਖਤਮ ਕਰਨ ਵਾਲਾ ਆ ਗਿਆ। ਇਹਨੂੰ ਕਿਉਂ ਨਹੀਂ ਮੰਨਦੇ ਤੁਸੀਂ, ਜਿਹੜੀ ਦੀ ਅਜੇ ਜੱਦੋ-ਜਹਿਦ ਚੱਲ ਰਹੀ ਹੈ? ਇਹ ਲੜਾਈ ਜਦੋਂ ਤੁਸੀਂ ਐ ਸੰਯੁਕਤ ਮੋਰਚੇ 'ਚ ਰੱਖੀ, ਸੰਯੁਕਤ ਮੋਰਚਾ ਇੱਕ ਹੋਇਆ, ਸਾਰੀਆਂ ਕਮੀਆਂ ਪੇਸ਼ੀਆਂ ਆਪਦੀਆਂ ਦੂਰ ਕਰਕੇ ਇਕੱਠੇ ਕਰਨ ਦਾ ਯਤਨ ਕੀਤਾ ਹੈ। ਫਿਰ ਇਹਦਾ ਐ ਬਣ ਗਿਆ ਵੀ ਆਪਾਂ ਇਹ ਮੋਰਚਾ ਚੰਡੀਗੜ੍ਹ ਲਾਉਣਾ ਚਾਹੀਦਾ ਹੈ, ਵੀ ਪੰਜਾਬ ਸਰਕਾਰ ਤੋਂ ਰੱਦ ਕਰਾਉਣਾ ਚਾਹੀਦਾ ਇਹ। ਹੁਣ ਜਦੋਂ ਤੁਹਾਡੀਆਂ ਇਹ ਗੱਲਾਂ ਚੱਲੀਆਂ, ਇਕੱਠ ਹੋਏ, ਤੁਹਾਡੇ ਪਿੰਡਾਂ 'ਚ ਗਏ, ਤੁਸੀਂ ਪਿੰਡਾਂ 'ਚ ਰੈਲੀਆਂ ਕੀਤੀਆਂ, ਪ੍ਰੈਸ ਨੇ ਚੱਕੀ ਖਬਰ, ਪੰਜਾਬ ਸਰਕਾਰ ਤੇ ਪ੍ਰੈਸ਼ਰ ਪਿਆ, ਉਹਨੂੰ ਰੱਦ ਕਰਨਾ ਪੈ ਗਿਆ ਇਹ ਇੱਕ ਵਾਰੀ।
ਹੁਣ ਉਹਦਾ ਚੰਗੀ ਤਰ੍ਹਾਂ ਜਦੋਂ ਖਰੜਾ ਆਇਆ, ਕਾਪੀ ਦਿੱਤੀ, ਪੰਜਾਬ ਸਰਕਾਰ ਤੋਂ ਲੈਤੀ, ਉਹਦੀ ਫਰੋਲਾ ਫਰਾਲੀ ਹੋ ਜਾਊਗੀ। ਹੋਰ ਕਿੰਨੀਆਂ ਮੰਗਾਂ ਨੇ? ਹੁਣ ਆਹ ਜ਼ਮੀਨਾਂ ਵਾਲੀ ਗੱਲ ਬੁਲਾਰੇ ਨੇ ਬੋਲ ਕੇ ਹਟਿਆ ਵੀ ਹਰਿਆਊ ਦੇ ਵਿੱਚ ਕਿੰਨੀ ਜ਼ਮੀਨ ਆਹ ਪਈ ਹੈ, ਇੰਤਕਾਲ ਟੁੱਟ ਗਏ। ਜਾਣੀ ਅੱਜ ਹੀ ਆਪਣਾ ਜਗਤਾਰ ਮੌੜ ਪਿੰਡ ਦੇ ਵਿੱਚ ਮੀਟਿੰਗ ਕਰਾ ਕੇ ਆਇਆ ਤੜਕੀ 9 ਵਜੇ ਇਕੱਠ ਕਰਕੇ। ਜਾਣੀ ਉੱਥੇ 800-700 ਏਕੜ ਦਾ ਆਹ ਕੱਚੀ ਜ਼ਮੀਨ ਪਈ ਹੈ, ਜਿਹੜੀ ਕੱਚੀ ਤੇ ਪੱਕੀ ਜ਼ਮੀਨ ਦੀ ਗੱਲ ਕਰਦੇ ਹਾਂ ਆਪਾਂ। ਇਹ ਜ਼ਮੀਨਾਂ ਵਾਲੀ ਜਿਉਂਦ ਪਿੰਡ ਦੇ ਵਿੱਚੋਂ ਉੱਠ ਖੜ੍ਹੀ, ਐਟੋਮੈਟਿਕ ਹੀ ਸਰਕਾਰ ਨੇ ਠਾਤੀ। ਆਪਾਂ ਤਾਂ ਇਹ ਭਾਲਦੇ ਤੇ, ਹਜੇ ਤਿਆਰੀ ਕਰਦੇ ਤੇ ਵੀ ਸਭ ਤੋਂ ਵੱਡੀ ਖਤਰਨਾਕ ਲੜਾਈ ਹੈ ਵੀ 750 ਪਿੰਡ ਦੇ ਵਿੱਚ ਇੰਨੀ ਜ਼ਮੀਨ ਪਈ ਹੈ ਜਿਹੜੀ ਕਿਸਾਨ ਵਾਹੁੰਦੇ ਨੇ ਤੇ ਨਾਂ ਕਿਸੇ ਦੇ ਹੈ ਹੀ ਨਹੀਂ। ਇਹ ਆਪਣੇ ਤੇ ਚੱਕਣੀ ਦੀ ਲੜਾਈ ਹੈ ਜੀ। ਇਹਦਾ ਸਰਕਾਰ ਹੀ ਕਾਹਲੀ ਚ ਆ ਗਈ ਤੇ ਐਟੋਮੈਟਿਕ ਹੀ ਤੁਹਾਡੇ ਹੱਥ 'ਚ ਲੜਾਈ ਫੜਾਤੀ ਇਹ। ਹੁਣ ਇਹ ਇਕੱਲੇ ਜਿਉਂਦ ਦੀ ਨਹੀਂ ਰਹੀ ਵੀ ਭਾਈ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਨੂੰ ਆਰਡਰ ਹੋ ਗਿਆ, ਸਾਰੇ ਬਲਾਕਾਂ ਨੂੰ ਆਰਡਰ ਹੋ ਗਿਆ, ਪਿੰਡਾਂ 'ਚ ਹੋ ਗਿਆ ਵੀ ਇਹਦੀ ਪੜਤਾਲ ਕਰੋ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕੱਚੀ ਜ਼ਮੀਨ ਪਈ ਹੈ। ਪੱਕੀ ਉਹਨੂੰ ਕਹਿੰਦੇ ਨੇ ਜਿਹਦੇ ਨਾਂ ਹੈ, ਕੱਚੀ ਉਹਨੂੰ ਕਹਿੰਦੇ ਨੇ ਵੀ ਜ਼ਮੀਨ ਵਾਹੁੰਦਾ ਅਗਲਾ ਕਿਸਾਨ 100 ਸਾਲ ਤੋਂ ਲਾ ਕੇ, ਤੇ ਉਹ ਕੱਚੀ ਹੈ, ਇੰਤਕਾਲ ਨਹੀਂ ਹੋਇਆ ਉਹਦਾ, ਉਹਦੀ ਮਾਲਕੀ ਹੱਕ ਦਵਾਉਣਾ ਹੈ। ਇਹ ਮਾਲਕੀ ਹੱਕ ਦਵਾਉਂਦੇ ਦਵਾਉਂਦੇ ਆਪਾਂ ਨੇ ਪਿੱਛੇ ਵੀ ਤੁਹਾਡੇ ਯਾਦ ਹੋਊ, ਸਾਧੂ ਸਿੰਘ ਤਖਤੂਪੁਰੇ ਦਾ ਸਿਰ ਲੱਗਿਆ ਇਹਦੇ ਉੱਤੇ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ, ਜਾਣੀ 25,000 ਏਕੜ ਜ਼ਮੀਨ ਉੱਥੇ ਕੱਚੀ ਹੈ ਉਸ ਜ਼ਿਲ੍ਹੇ ਦੇ ਵਿੱਚ, ਬਾਕੀ ਦੀ ਜ਼ਮੀਨ ਲੋਕਾਂ ਦੇ ਨਾਂ ਤੀ। ਉਹ ਸਾਧੂ ਸਿੰਘ ਤਖਤੂਪੁਰੇ ਦੇ ਜਿਹੜਾ ਪੰਜਾਬ ਦੀ ਕਲਗੀ ਤੀ, ਅਕਾਲੀਆਂ ਦੀ ਸਰਕਾਰ ਤੀ ਉਦੋਂ, ਉਹ ਕਲਗੀ ਸਾਡੀ ਉੱਥੇ ਲੱਗ ਗਈ। ਉਹਨੇ ਜੋ ਕਿਹਾ ਉਹੀ ਕੀਤਾ। ਛੰਨਾ ਧੌਲੇ ਦੀ ਲੜਾਈ ਦੇ ਵਿੱਚ ਉਹਨੇ ਕਿਹਾ ਤੀ ਵੀ ਜ਼ਮੀਨਾਂ ਸਿਰ ਮੰਗਦੀਆਂ ਨੇ। ਉਹ ਮਾਂ ਸਾਡੀ ਇਹੀ ਜਿਹੀ ਹੈ ਜ਼ਮੀਨ ਵੀ ਸਿਰ ਲੱਗੇ ਬਿਨਾਂ ਨਹੀਂ ਰਹਿੰਦੀ, ਸਾਥੋਂ ਖੋਹਣਗੇ ਰਜਵਾੜੇ। ਇੱਕ ਮਾਂ ਸਾਡੀਆਂ ਆ ਬੈਠੀਆਂ ਨੇ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਹੈ, ਜਿਨ੍ਹਾਂ ਨੇ ਸਾਨੂੰ ਪਾਲਿਆ ਤੇ ਪੜ੍ਹਾਇਆ ਹੈ, ਫੰਘਾਂ ਤੇ ਉੱਡਣ ਲਾਇਆ, ਸਾਨੂੰ ਅਕਲ ਦਿੱਤੀ ਹੈ। ਉਦੋਂ ਬਾਅਦ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਉਦੋਂ ਬਾਅਦ ਉਸ ਮਾਂ ਨੇ ਸਾਂਭਣੇ ਅਸੀਂ, ਜਿਹੜੀ ਜੇ ਕੋਈ ਵੱਟ ਵੀ ਮਾੜੀ ਜਿਹੀ ਖੁਰਚ ਲੇ, ਕਤਲ ਕਰਨ ਤੱਕ ਜਾਂਦੇ ਆ, ਸਰਦੇ ਨਹੀਂ। ਹੁਣ ਜੇ ਬਾਈ ਸਾਰੀ ਖੋਹਣ ਆਉਂਦਾ ਕੋਈ, ਉਹ ਇੰਨੀ ਇੰਨੀ ਜ਼ਮੀਨ ਭਲਾ ਰਾਜੇ ਰਾਣਿਆਂ ਕੋਲੇ ਕਿਵੇਂ ਵਗ ਗਈ, ਸਰਦਾਰਾਂ ਕੋਲੇ ਕਿਵੇਂ ਵਗ ਗਈ?
ਉਹ ਖੇਡ ਹੋਰ ਹੈ, ਉਹਦੀ ਫਰੋਲ ਲਿਓ। ਵੀ ਘੋੜਾ ਹੀ ਫੇਰਤਾ ਜਿੱਥੇ ਤੱਕ ਬਗਲ ਲੈ ਬਈ। ਕੁੜੀਆਂ ਦੀ ਖੋਹ ਖਵਾਈ ਕਰਕੇ ਲੈ ਕੇ ਗਏ ਰਾਜੇ ਰਾਣੇ ਉਹ ਜਿਹੜੇ ਧਨਾਢ ਲੋਕ ਤੇ। ਉਹ ਜ਼ਮੀਨ ਦੀ ਲੜਾਈ ਆਪਾਂ ਤਾਂ ਲੈਂਦੇ ਹਾਂ ਹੱਥ ਵੀ ਇਹ ਕਿਸੇ ਨੇ ਕਮਾਈ ਨਾਲ ਨਹੀਂ ਇਹ 400 ਕਿੱਲਾ ਕਰਿਆ ਜਾਂ 500 ਕਿੱਲਾ ਕਰਿਆ, ਐ ਖੋਹੀ ਹੋਈ ਜ਼ਮੀਨ ਹੈ ਤੁਹਾਡੀ। ਐਂ ਅੰਮ੍ਰਿਤਸਰ ਦੇ ਵਿੱਚ ਰਜਵਾੜੇ ਲੋਕਾਂ ਕੋਲੇ ਕਿੰਨੀ ਜ਼ਮੀਨ ਤੀ ਤੇ ਸਾਡੀ ਛੋਟੀ ਕਿਸਾਨੀ ਕੋਲੇ ਕਿੰਨੀ ਤੀ ਜਿਹੜੀ ਖੋਹੰਦੇ ਤੇ ਉਹ। ਉਹ ਲੜਾਈ ਸਾਧੂ ਸਿੰਘ ਤਖਤੂਪੁਰੇ ਨੇ ਹੱਥ ਲੈਤੀ ਵੀ ਮੇਰੀ ਡਿਊਟੀ ਲਾ ਦਿਓ ਉੱਥੇ, ਜਿੱਥੇ ਉਗਰਾਹਾਂ ਸਾਹਿਬ ਤੇ ਉਹ ਦੋਨੇ ਪ੍ਰਚਾਰ ਕਰਦੇ ਫਿਰਦੇ ਨੇ ਪਿੰਡਾਂ ਦੇ ਵਿੱਚ। ਅਕਾਲੀਆਂ ਦੀ ਸਰਕਾਰ ਤੀ, ਜਿਹਨੂੰ ਪੰਥ ਦੀ ਸਰਕਾਰ ਕਹਿੰਦੇ ਨੇ। ਪੰਥ ਦੀ ਸਰਕਾਰ ਦੇ ਉਹ ਹਜਮ ਨਹੀਂ ਆਈ ਗੱਲ। ਰਸਪਾਲ ਬਾਬਾ ਥਾਣੇਦਾਰ, ਜਿਹਦਾ ਵੀਰ ਸਿੰਘ ਲੋਪੋਕੇ ਦਾ ਉਹ ਜਮਾਈ ਸੀ, ਉਹਦੀ ਸਾਲੀ ਦਾ ਜਮਾਈ ਸੀ, ਉਹਦਾ ਵੀ ਜਮਾਈ ਹੋਇਆ। ਜਾਣੀ ਧਨਾਢ ਥਾਣੇਦਾਰ ਤੇ ਉੱਤੋਂ ਅਕਾਲੀ ਸਰਕਾਰ ਦਾ ਥਾਪੜਾ ਵੀ ਇਹ ਮਾਲਵੇ ਦੇ ਵਿੱਚੋਂ ਆ ਕੇ ਆਹ ਜ਼ਮੀਨਾਂ ਦੀ ਗੱਲ ਚੱਕ ਲਈ ਇਹਨਾਂ ਨੇ ਤੇ ਸਾਡੇ ਵੱਲ ਵਧਣਗੇ ਇਹ। ਹੁਣੀ ਕਿਉਂ ਨਾ ਨੱਪ ਦਈਏ ਇਹਨਾਂ ਨੂੰ। ਉੱਥੇ ਭਰਾਵੋ ਗੁੰਡੇ ਲਾ ਕੇ ਗਏ ਤੇ ਕਾਲੇ ਸ਼ੀਸ਼ੇ ਵਾਲੀ ਦੇ ਵਿੱਚ ਉਹ ਸਾਧੂ ਸਿੰਘ ਤਖਤੂਪੁਰੇ ਦਾ ਮਾਰਨ ਵਾਲਾ ਦੁਸ਼ਮਣ ਵੀਰ ਸਿੰਘ ਲੋਪੋਕੇ ਤੇ ਉਹ ਥਾਣੇਦਾਰ ਬਿਠਾਇਆ ਹੋਇਆ। ਜਦੋਂ ਸਾਧੂ ਸਿੰਘ ਮੋਟਰਸਾਈਕਲ ਮੂਹਰੇ ਡੇਗ ਕੇ ਗੁੰਡਿਆਂ ਨੇ ਗੱਡੀ ਰੋਕ ਲਈ ਜੀਪ, ਤੇ ਸਾਧੂ ਸਿੰਘ ਉੱਠ ਕੇ ਤੁਰਨ ਲੱਗਿਆ। ਉਹਨੇ ਇਸ਼ਾਰਾ ਦਿੱਤਾ ਵੀ ਅਸਲੀ ਦੁਸ਼ਮਣ ਤਾਂ ਉਹ ਜਾਂਦਾ। ਬਨਵਾਛਾਂ ਨੇ ਫਿਰ ਗੁੰਡਿਆਂ ਨੇ ਦਿਨ ਦਿਹਾੜੇ ਕਤਲ ਕੀਤਾ। ਜਦੋਂ ਖੇਤਾਂ 'ਚ ਲੋਕ ਜਿਹੜੇ ਰਹਿੰਦੇ ਤੇ ਦੂਰ, ਉਹਨਾਂ ਨੇ ਪਤਾ ਲੱਗਿਆ ਵੀ ਝੰਡੇ ਵਾਲੀ ਗੱਡੀ ਹੈ, ਉਗਰਾਹਾਂ ਦੀ ਗੱਡੀ ਹੈ। ਆਏ ਲੋਕ ਛੱਡ ਕੇ ਭੱਜ ਗਏ। ਤੇ ਸਰਕਾਰ ਦੇ ਡਾਕਟਰ ਕਹਿੰਦੇ ਨੇ ਵੀ ਅਟੈਕ ਨਾਲ ਮਰਿਆ ਜੀ ਇਹ, ਜਿਹੜੇ ਪੰਥ ਦੀ ਸਰਕਾਰ ਕਹਿੰਦੇ ਨੇ। ਦਿਨ ਦਿਹਾੜੇ ਕਤਲ ਹੋ ਰਿਹਾ ਤੇ ਐ ਸਾਡੇ ਆਗੂ ਦਾ ਕਤਲ ਕਰਤਾ। ਆਹ ਜ਼ਮੀਨਾਂ ਦੀ ਲੜਾਈ ਹੈ। ਇਹ ਜ਼ਮੀਨਾਂ ਦੀ ਰਾਖੀ ਵਾਸਤੇ ਤੇ ਆਹ ਫਸਲਾਂ ਦੀ ਜਿਹੜੀ ਵਪਾਰੀ ਵੱਡਾ ਪਹਿਲਵਾਨ ਕੇਂਦਰ ਸਰਕਾਰ ਦੁਬਾਰੇ ਤਾਰਨ ਆ ਰਹੀ ਹੈ, ਉਹਨੂੰ ਰੋਕਣ ਵਾਸਤੇ ਆਹ ਵਿਉਂਤਬੰਦੀ ਆਪਣੀ ਬਣ ਰਹੀ ਹੈ ਭਰਾਵੋ। ਪਿੰਡਾਂ ਦੇ ਵਿੱਚ ਤੁਸੀਂ ਕਿੰਨੇ ਕੁ ਕੰਮ ਤੁਹਾਡੇ ਕੋਲੇ ਬਹੁਤ ਆ ਗਏ, ਜਾਣੀ ਤੁਹਾਨੂੰ ਤੜਕੇ ਚੜ੍ਹਦੇ ਸੂਰਜ ਹੀ ਪਾ ਲਓ ਵਰਦੀਆਂ ਬਸ।
ਇਹਦੀ ਤਿਆਰੀ ਤੇ ਕਰੋਨਾ ਵਾਲੀ ਲੜਾਈ ਦੀ ਤਿਆਰੀ, ਜ਼ਮੀਨਾਂ ਦੀ ਲੜਾਈ ਹੱਥ ਲੈਣ ਵਾਲੀ ਤੇ ਨਾਲ ਇਜਲਾਸ ਸੂਬਾ ਕਮੇਟੀ ਦਾ, ਜਿਹੜਾ ਬਾਈ ਨੇ ਬੋਲਿਆ ਵੀ ਮੈਂਬਰਸ਼ਿਪ ਵੀ ਚਾਲੂ ਹੈ ਪਿੰਡਾਂ ਦੇ ਵਿੱਚ, ਬਾਕੀ ਦੇ ਫੰਡਾਂ ਫੁੰਡਾਂ ਦੀ ਵੀ ਵਿੱਚ ਪਿੰਡਾਂ ਦੀ ਬਹੁਤ ਦਿੱਕਤ ਆਉਂਦੀ ਹੋਊ, ਇਹ ਵੀ ਨਾਲ ਦੀ ਨਾਲ ਸਮੇਟਣੀ। ਇਸ ਕਰਕੇ ਇਹਦੀ ਤਿਆਰੀ ਵਾਸਤੇ ਅੱਜ ਦੀ ਮੀਟਿੰਗ ਹੈ ਜਿਹੜੀ, ਮੇਰੇ ਨਾਲੋਂ ਜ਼ਿਆਦਾ ਗਾਹਾਂ ਆਪਣੇ ਬੁਲਾਰਿਆਂ ਨੇ, ਕਈ ਬੁਲਾਰੇ ਨੇ ਪੂਰੀ ਡੂੰਘਾਈ ਨਾਲ ਵਿਆਖਿਆ ਕਰਨੀ ਹੈ। ਸਾਰੀਆਂ ਗੱਲਾਂ ਤੁਸੀਂ ਨੋਟ ਕਰਨੀਆਂ ਨੇ, ਕਿਉਂਕਿ ਜਿਹੀ ਜੀ ਲੜਾਈ ਹੈ, ਜਿਹੀ ਜੀ ਆਪਣੀ ਨੀਤੀ ਪਾਲਿਸੀ ਹੈ, ਜਿਹੀ ਜੀ ਤੁਹਾਡੀ ਜਥੇਬੰਦੀ ਸਿਧਾਂਤਾਂ ਤੇ ਚੱਲਣਾ ਸਿਖਾਉਂਦੀ ਹੈ। ਹੁਣ ਬਹੁਤ ਆਗੂਆਂ ਤੇ ਆਗੂ ਬਹੁਤ ਔਖਾ ਬਣਦਾ ਹੈ। ਆਗੂ ਨੂੰ ਲਾਈਨ ਦੱਸਦੀ ਹੈ ਆਪਣੀ ਜਥੇਬੰਦੀ। ਇਹ ਲਾਈਨ ਨੂੰ ਬਣਾ ਕੇ, ਇਹ ਲਾਈਨ ਨੂੰ ਸੋਧ ਕੇ ਚਲਾਉਣਾ, ਇਹ ਜ਼ਰੂਰੀ ਕਰੜੀ ਲਾਈਨ ਹੈ ਥੋੜ੍ਹੀ ਜਿਹੀ। ਜਿਹੜਾ ਇੱਥੇ ਨਾ ਮਾਰ ਖਾਧੀ ਜਿਹੜੇ ਨੇ ਸਿਧਾਂਤਾਂ ਤੇ, ਉਹ ਕਿਤੇ ਨਹੀਂ ਮਾਰ ਖਾਂਦਾ ਹੈਗਾ। ਹੁਣ ਜਿਹੜੇ ਇਸ ਲਾਈਨ ਨੂੰ ਮੰਨਦੇ ਨਹੀਂ, ਫਿਰ ਉਹ ਰੁੱਸ ਕੇ ਪਾਸੇ ਨੂੰ ਹੁੰਦੇ ਨੇ। ਫਿਰ ਉਹ ਤੁਸੀਂ ਦੇਖਿਆ ਹੀ ਹੈ, ਥੱਲੇ ਸਾਡਾ ਅਣਜਾਣ ਕੇਡਰ ਕਾਫੀ ਚਿਰ ਉਲਝਿਆ ਰਹਿੰਦਾ ਫਿਰ ਉਹ ਬੰਦੇ ਨਾਲ, ਵੀ ਯਾਰ ਐਡਾ ਵੱਡਾ ਆਗੂ ਤੀ, ਇਹ ਤਾਂ ਮਿੰਟ ਮਾਰਦੇ ਨੇ ਕਾਰਵਾਈ ਕਰਨ ਨੂੰ। ਨਹੀਂ, ਐ ਨਹੀਂ ਹੈ, ਬਹੁਤ ਮੌਕਾ ਦਿੰਦੀ ਹੈ ਜਥੇਬੰਦੀ। ਜਿਹਨੇ ਪੱਲੇ ਬੰਨ੍ਹ ਲਈ, ਜਿਹਨੇ ਸਿੱਖ ਲਿਆ ਵੀ ਇੱਧਰ ਉਹ ਬੰਦਾ ਬਾਈ ਆਪਦੇ ਨਿੱਜ ਨੂੰ ਲੈ ਕੇ ਨਾ ਆਵੇ, ਵੀ ਆਪਦੇ ਨਿੱਜ ਵਾਸਤੇ ਆਵੇ, ਸਮਾਜ ਲਈ ਆਵੇ, ਵੀ ਸਮਾਜ ਦਾ ਅਸੀਂ ਰਹਿੰਦੀ ਜ਼ਿੰਦਗੀ ਪਲਾਂ ਦੀ ਕਿੰਨੀ ਕੁ ਲੋਕਾਂ ਤੇ ਲਾ ਦਈਏ। ਆਹ ਨਿਸ਼ਾਨ ਸਾਹਿਬ ਝੂਲਦਾ ਹੈ। ਸਾਡੇ ਗੁਰੂਆਂ ਨੇ ਆਪਦਾ ਨਹੀਂ ਕੁਛ ਬਣਾਇਆ, ਅਸੀਂ ਤਾਂ ਕੁਛ ਵੀ ਨਹੀਂ ਲਾਇਆ, ਸਾਰੀ ਜ਼ਿੰਦਗੀ ਲਾ ਗਏ ਤੇ ਦਸੇ ਗੁਰੂ ਪਰਖ ਦੀ ਘੜੀ ਦਿਖਾ ਕੇ ਗਏ ਨੇ। ਪਰਖ ਕੀਤੀ ਹੈ ਹਕੂਮਤਾਂ ਨੇ, ਕਿਸੇ ਨੂੰ ਤੱਤੀ ਤਵੀ ਤੇ ਬਿਠਾਇਆ, ਕਿਸੇ ਨੂੰ ਦੇਗਾਂ 'ਚ ਬਾਲਿਆ, ਕਿਸੇ ਨੂੰ ਗੋਲੀਆਂ ਨਾਲ ਭੁੰਨਿਆ, ਕਿਸੇ ਨੂੰ ਜੇਲ੍ਹਾਂ ਦਿਖਾਈਆਂ। ਜਾਣੀ ਦਸੇ ਗੁਰੂਆਂ ਤੋਂ ਇੱਕ ਵੀ ਦਿਖਾ ਦਿਓ ਕਿਸੇ ਨੂੰ, ਕੋਈ ਸੱਤਾ ਮੰਗਦੇ ਤੇ ਹੋ, ਨਾ ਕੋਈ ਉਹਨਾਂ ਦਾ ਜ਼ਮੀਨਾਂ ਦਾ ਰੌਲਾ ਤੀ, ਨਾ ਕੋਈ ਸੱਤਾ ਦਾ ਰੌਲਾ ਤੀ, ਨਾ ਕੋਈ ਵੋਟ ਬੈਂਕ ਦਾ ਰੌਲਾ ਤੀ। ਪਰ ਹਕੂਮਤ ਸੱਚ ਬੋਲਣ ਵਾਲੇ ਨੂੰ ਨੱਪਦੀ ਹੈ। ਜਿਹੜਾ ਸੱਚ ਬੋਲੂਗਾ, ਉਹਦੇ ਤੇ ਬਹੁਤ ਕੁਛ ਵਾਰ ਲੈ ਕੇ ਆਉਂਦੀ ਹੈ। ਕੋਸ਼ਿਸ਼ ਹੈ ਤੁਹਾਡੀ ਜਥੇਬੰਦੀ ਦੀ ਵੀ ਸੱਚ ਬੋਲ ਕੇ ਲੋਕਾਂ ਨੂੰ ਸੱਚੀ ਲਾਈਨ ਤੇ ਲਾਈਏ। ਜ਼ਬਰ ਮੁਗਲਾਂ ਨਾਲੋਂ ਵੀ ਜ਼ਿਆਦੇ, ਅੰਗਰੇਜ਼ਾਂ ਨਾਲੋਂ ਵੀ ਜ਼ਿਆਦੇ ਜਿਹੜਾ ਲੈ ਕੇ ਆ ਰਹੇ ਨੇ, ਜਿਹੜੀਆਂ ਤੁਹਾਡੀਆਂ ਜ਼ਮੀਨਾਂ ਤੇ ਹਮਲਾ ਹੈ, ਤੁਹਾਡੇ ਖੇਤੀ ਕਿੱਤੇ ਤੇ ਹਮਲਾ ਹੈ, ਤੁਹਾਡੇ ਬੱਚਿਆਂ ਦੇ ਰੁਜ਼ਗਾਰ ਤੇ ਹਮਲਾ ਹੈ, ਤੁਹਾਡੇ ਭਾਰਤ ਦੇ ਸਾਰੇ ਅਦਾਰੇ ਵੇਚਣ ਦਾ, ਜਾਣੀ ਐਡਾ ਵੱਡਾ ਵੀ ਕੋਈ ਵੀ ਅਦਾਰਾ, ਜਿਹੜੀ ਸਰਕਾਰ ਵਾਅਦੇ ਕਰਦੀ ਹੈ, ਟੇਬਲ ਤੇ ਹੱਥ ਮਾਰ ਕੇ ਗੱਲ ਕਰਦੀ ਹੈ, ਕਿਸੇ ਵੀ ਰੰਗ ਦੀ ਹੋਵੇ। ਕੋਈ ਕਹਿੰਦਾ ਅਸੀਂ ਪੰਜਾਬ ਨੂੰ ਕੈਲੀਫੋਰਨੀਆ ਬਣਾਤਾ, ਕੋਈ ਪ੍ਰਧਾਨ ਮੰਤਰੀ ਕਹਿੰਦਾ ਅਸੀਂ ਸਵੱਛ ਭਾਰਤ ਬਣਾਤਾ। ਆਪਣੇ ਨਾਲ ਗੱਲ ਕਰੇ ਕੋਈ ਬੈਠ ਕੇ ਤੁਹਾਡੀ ਜਥੇਬੰਦੀ ਨਾਲ, ਵੀ ਇੱਕ ਅਦਾਰਾ ਦਿਖਾ ਦਿਓ ਕੋਈ ਜਿਉਂਦਾ ਰੱਖਤਾ ਤੁਸੀਂ। ਬੇਈਮਾਨੋ, ਤੁਸੀਂ ਤਾਂ ਵਿਨਾਸ਼ ਕਰਤਾ ਦੇਸ਼ ਦਾ, ਕੋਈ ਅਦਾਰਾ ਛੱਡੇ ਹੀ ਨਹੀਂ। ਸਾਡੇ ਬੱਚੇ ਬਾਹਰ ਨੂੰ ਉਡਾਰੀਆਂ ਕਿਉਂ ਲਾਉਂਦੇ ਤੇ ਜਿਹੜੀਆਂ ਬੱਚੀਆਂ ਨੂੰ ਅਸੀਂ ਉੱਥੇ ਤੱਕ ਨਹੀਂ ਜਾਣ ਦਿੰਦੇ ਸੌਦਾ ਲੈਣ ਦੁਕਾਨ ਤੇ, ਐਡੀ ਵੱਡੀ ਚਿੰਤਾ ਤੀ। ਸਕੂਲ ਦੇ ਵਿੱਚੋਂ ਸੁਰੱਖਿਅਤ ਆਉਂਦੀ ਹੈ, ਅੱਜ ਅਸੀਂ ਉਹਨਾਂ ਨੂੰ ਜਹਾਜ਼ ਦੀਆਂ ਤਾਕੀਆਂ ਫੜਾਉਂਦੇ ਹਾਂ। ਉਧਰੋਂ ਵੀ ਦੇਤਾ ਮੋੜਾ ਉਹਨਾਂ ਨੇ ਵੀ। ਅਸੀਂ ਇਹ ਗੱਲਾਂ ਪਹਿਲਾਂ ਬੋਲਦੇ ਰਹੇ ਹਾਂ ਵੀ ਉਧਰੋਂ ਵੀ ਤੁਹਾਡੇ ਨਾਲ ਠੱਗੀ ਲੱਗੂਗੀ। 2.5 ਗ੍ਰਾਮ ਚਿੱਟੇ ਦੀ ਛੋਟ ਦੇਤੀ ਬਾਹਰਲੇ ਸਾਰੇ ਦੇਸ਼ਾਂ ਦੇ ਵਿੱਚ ਵੀ ਕੋਈ ਵੀ ਰੱਖ ਸਕਦਾ ਘਰੇ, ਫਿਰ ਕਿਵੇਂ ਸੁਰੱਖਿਆ ਆ ਜਾਣਗੇ ਬਾਈ? ਇਸ ਕਰਕੇ ਇਹ ਗੱਲਾਂ ਨੂੰ ਲੈ ਕੇ ਵੱਡਾ ਹਮਲਾ ਹੈ, ਵੱਡੇ ਹਮਲੇ ਵਾਸਤੇ ਵੱਡੀ ਤਿਆਰੀ ਦੀ ਲੋੜ ਹੈ। ਸਾਰੇ ਲੋਕਾਂ ਨੂੰ, ਵਰਗ ਦੇ ਨੂੰ ਇਕੱਠੇ ਕਰਨ ਦੀ ਲੋੜ ਹੈ। ਤਾਂ ਕਹਿੰਦੇ ਆ ਵੀ ਕੱਲਾ ਕੱਲਾ ਮਾਰ ਨਾ ਖਾ ਜਿਓ, ਇਕੱਠੇ ਹੋ ਕੇ ਸਾਰੇ ਆਓ। ਆਹ ਪੰਜ ਉਂਗਲਾਂ ਨੇ ਸੁਧੇ ਅੰਗੂਠਾ, ਕੱਲੀਆਂ ਹੀ ਕੱਲੀਆਂ ਮਾਰ ਖਾ ਜਾਣਗੀਆਂ, ਟੁੱਟ ਜਾਣਗੀਆਂ। ਐ ਮੀਚ ਲਈਏ ਘਸੁੰਨ ਬਣ ਗਿਆ, ਫਿਰ ਕੁਛ ਨਾ ਕੁਛ ਤਾਕਤ ਬਣ ਜਾਂਦੀ ਹੈ। ਐ ਗੁੰਦਣਾ ਚਾਹੁੰਦੇ ਆਪਾਂ। ਇਸ ਕਰਕੇ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਬੁਲਾਰਿਆਂ ਨੇ ਬੋਲਣਾ ਹੈ। ਵੀ ਇਹਦੀ ਤਿਆਰੀ ਵਾਸਤੇ ਸਾਰਿਆਂ ਨੂੰ ਵਰਦੀਆਂ ਪਾਉਣੀਆਂ ਪੈਣਗੀਆਂ। ਕਿਸੇ ਗੁੱਲ ਪਿੰਡਾਂ ਦੇ ਵਿੱਚ ਗੁੱਸੇ ਗਿਲੇ ਹੁੰਦੇ ਨੇ, ਉਹਨਾਂ ਨੂੰ ਛੱਡ ਕੇ ਇਹਦੀ ਪਾਲਿਸੀ ਨੀਤੀ ਤੇ ਆਪਾਂ ਪਹਿਰੇਦਾਰੀ ਦਈਏ, ਤਾਂ ਆਪਾਂ ਜਿੱਤ ਵੱਲ ਜਾਈਏ। ਵੱਡੇ ਵੱਡੇ ਰੋਡ, ਵੱਡੀਆਂ ਵੱਡੀਆਂ ਸੜਕਾਂ, ਵੱਡੀਆਂ ਵੱਡੀਆਂ ਰੇਲਾਂ ਇਹੋ ਹੀ ਲੈ ਕੇ ਆ ਰਹੇ ਨੇ। ਰੋਜ਼ ਹੀ ਤੁਸੀਂ ਜ਼ਮੀਨਾਂ ਦੇ ਮੋਰਚੇ 'ਚ ਲੜਾਈ 'ਚ ਰਹਿੰਦੇ ਹੋ, ਮੈਦਾਨ 'ਚ ਰਹਿੰਦੇ ਹੋ। ਇਸ ਕਰਕੇ ਮੈਂ ਇੰਨੀਆਂ ਗੱਲਾਂ ਕਰਦਾ ਆਪਦੀ ਥਾਂ ਲੈਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।